ਟਰੈਕਟਰ ਸਾਰਾ ਓਰੀਜਨਲ ਆ ਬਾਈ।
ਹਾਂ।
ਹੈਗਾ 60-65 ਰੁਪਏ ਟਾਇਰ।
ਠੀਕ ਹੈ ਜੀ।
ਪੰਜਾਬ ਨੰਬਰ ਆ।
ਤੇ ਟਾਇਰਾਂ ਦੀ ਕੰਡੀਸ਼ਨ?
ਮਗਲੇ ਨਵੇਂ ਆ, ਮੂਹਰਲੇ ਨਾਲ ਦੀ ਆ।
ਹਾਂਜੀ, ਮੂਹਰਲੇ ਨਾਲ ਦੇ ਨੇ, ਮੰਨ ਲਓ ਵੀ ਪਏ ਨੇ 80-85 ਪੈਸੇ। ਤੇ ਟਰੈਕਟਰ ਰੰਗ ਪੇਂਟ ਦਾ ਬਾਈ?
ਓਰੀਜਨਲ ਆ ਸਾਰਾ।
ਤੇ ਟਾਇਰਾਂ ਦੀ ਗੱਲ ਕਰੀਏ?
ਟਾਇਰ ਹੈਗਾ 90 ਪੈਸੇ ਬਾਈ।
90 ਪੈਸੇ ਟਾਇਰ ਨੇ, ਚੌਕੜਾ।
ਬਠਿੰਡਾ ਨੰਬਰ, 75 ਪੈਸੇ ਲਾਵਾਂਗੇ।
75 ਕੁ ਪੈਸੇ ਟਾਇਰ ਪਏ ਨੇ। ਤੇ ਇੰਜਨ ਗੇਅਰ ਦਾ?
ਓਕੇ ਬਾਈ।
ਇੰਜਨ ਗੇਅਰ ਦਾ ਪੂਰਾ ਓਕੇ ਹੈ।
ਕ੍ਰਾਸ।
ਟਰੈਕਟਰ ਕ੍ਰਾਸ ਕਰ ਇੰਜਨ ਚ ਹੈ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ?
70 ਕੁ ਪੈਸੇ ਬਾਈ।
70 ਕੁ ਪੈਸੇ ਟਾਇਰ ਪਏ ਨੇ, ਚੌਕੜਾ। ਤੇ ਮਾਡਲ ਕਿੰਨੇ ਆ ਗਿਆ?
9 ਬਾਈ।
ਤੇ ਰੇਟ?
ਦੇ ਦਾਂ 2 ਲੱਖ 95 ਹਜ਼ਾਰ ਦਾ ਬਾਈ।
ਲਓ ਵੀ ਮਿੱਤਰੋ, ਤਲਵੰਡੀ ਸਾਬੋ ਪਹੁੰਚੇ ਆ ਟਰੈਕਟਰ ਮੰਡੀ ਤੇ, ਜਿੱਥੇ ਬਾਈ ਕਰਮਜੀਤ ਆਪਣੇ ਨਾਲ ਜੁੜਿਆ। ਸਤਿ ਸ੍ਰੀ ਅਕਾਲ ਬਾਈ ਕਰਮਜੀਤ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੈ ਭਰਾ?
ਠੀਕ ਹੈ ਬਾਈ।
ਚੜ੍ਹਦੀ ਕਲਾ।
ਹਾਂਜੀ।
ਕਿੰਨੇ ਕੁ ਟਰੈਕਟਰ ਨੇ ਕਰਮਜੀਤ?
6-7 ਆ ਬਾਈ।
ਸੀ 7।
ਹਾਂਜੀ।
ਕਿਵੇਂ ਕੰਡੀਸ਼ਨਾਂ ਦੇ ਕਿਵੇਂ ਰਹਿਣਗੇ?
ਓਰੀਜਨਲ ਆ ਬਾਈ ਸਰ।
ਰੇ ਨਾਲ। ਪੰਜਾਬ ਨੰਬਰ ਕਿਹੜਾ, ਹਰਿਆਣਾ ਨੰਬਰ?
ਮਾੜਾ ਮੋਟਾ ਤਾਂ ਹੁੰਦਾ। ਪੰਜਾਬ ਇੱਕੋ ਹੀ ਹਰਿਆਣਾ ਆਪਣੇ ਕੋਲ ਬਾਈ।
ਇੱਕੋ ਹੀ ਹੈ।
ਹੂੰ।
ਉਹ ਬਾਈ ਦੱਸ ਦੀ ਚੰਗਾ ਵੀਡੀਓ 'ਚ ਵੀ ਜਿਹੜਾ ਹਰਿਆਣਾ ਨੰਬਰ ਹੋਇਆ, ਤੇ ਬਾਕੀ ਪੰਜਾਬ ਨੰਬਰ ਨੇ।
ਹਾਂ। ਹੂੰ। ਪੰਜਾਬ ਪੰਜਾਬ ਜਮਾ ਓਕੇ ਆ ਬਾਈ।
ਕਾਪੀ ਕਾਗਜ਼ਾਂ ਦੇ ਜਮਾ ਠੀਕ ਹੈ। ਹੁਣ ਆਪਾਂ 855 ਤੋਂ ਸਟਾਰਟ ਕਰਦੇ ਹਾਂ, FI ਤੋਂ।
ਹੂੰ।
ਕਰਮਜੀਤ ਦੱਸੀ ਇਹਦੇ ਬਾਰੇ।
ਟਰੈਕਟਰ ਸਾਰਾ ਓਰੀਜਨਲ ਆ ਬਾਈ।
ਹਾਂ,
ਹੈਗਾ 60-65 ਰੁਪਏ ਟਾਇਰ।
ਠੀਕ ਹੈ ਜੀ।
ਪੰਜਾਬ ਨੰਬਰ ਆ।
ਠੀਕ ਹੈ ਜੀ। ਇੰਜਨ ਗੇਅਰ ਦਾ?
ਓਕੇ ਆ ਬਾਈ। ਡਿਸਟ੍ਰੀਬਿਊਟਰ ਹੈ ਨਹੀਂ ਬਾਈ ਤੇ ਕ੍ਰਾਸ ਕਰਾ।
ਕ੍ਰਾਸ ਕਰ ਹੈ।
ਹਾਂ।
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਬਾਹਰ ਪੰਪ ਵਾਲਾ।
ਹਾਂ।
ਸਾਰਾ ਟਰੈਕਟਰ ਰੇਂਜ ਨਾਲ ਹੈ?
ਹਾਂ, ਮਾੜਾ ਮੋਟਾ ਤਾਂ ਹੁੰਦਾ ਥੱਲੇ, ਮਾੜਾ ਮੋਟਾ ਹੋ।
ਮਾੜਾ ਮੋਟਾ ਹੁੰਦਾ।
ਹਾਂ।
ਠੀਕ ਹੈ। ਤੇ ਇੱਕ ਸੈਂਪਲ ਕੱਪੜੇ ਵਾਲੀ ਛਤਰੀ ਹੈ। ਤੇ ਮਾਡਲ ਇਹ ਕਿੰਨੇ ਆ ਗਿਆ?
10 ਬਾਈ।
10। ਤੇ ਰੇਟ?
ਰੇਟ 3,55,000, 25,000 ਛੱਡ ਦਾਂਗੇ।
25,000 ਰੁਪਏ।
ਡਿਸਕਾਊਂਟ ਦਾ।
25,000 ਮਿੱਤਰੋ ਇਹ ਚੋਂ ਡਿਸਕਾਊਂਟ ਹੈ ਟਰੈਕਟਰ ਚੋਂ। ਟਰੈਕਟਰ ਚੰਗਾ।
ਤੁਹਾਡੀ ਵੀਡੀਓ ਦੇਖ ਕੇ ਹੋਰ ਵੀ ਛੱਡ ਦਾਂਗੇ ਪੰਜ।
ਮੂਰੇ ਹੋਰ ਵੀ ਮਾਨਤਾਨ ਹੋ ਜੂ, ਹੋਰ ਵੀ ਮਾਨਤਾਨ ਹੋ ਜੂ ਮਿੱਤਰੋ।
ਤੇਰੀ ਵੀਡੀਓ ਦੇਖ ਕੇ 5000।
ਮੂਰੇ 855 ਆ ਗਿਆ FI, ਹਰਿਆਣਾ ਨੰਬਰ ਹੈ।
ਇਹ ਹਰਿਆਣਾ ਨੰਬਰ ਹੈ।
ਬਾਹਰ ਪੰਪ ਵਾਲਾ ਆ ਗਿਆ ਬਾਈ, ਸੈਂਟਰ ਗੇਅਰ।
ਕਿਉਂ ਜੋ ਰੋਜ਼ ਨੇ ਟਾਇਰ ਹੈਗੇ ਆ 65 ਕੁ ਪੈਸੇ।
ਟਾਇਰਾਂ ਦੀ ਕੰਡੀਸ਼ਨ? 65 ਪੈਸੇ ਟਾਇਰ ਨੇ ਬਾਈ, ਚੌਕੜਾ। ਤੇ ਰੰਗ ਪੇਂਟ ਦਾ ਬਾਈ ਕਰਮਜੀਤ ਰੇਨ ਵਾਲਾ?
ਓਰੀਜਨਲ ਬਈ ਸਾਰਾ।
ਰੰਗ ਪੇਂਟ ਦਾ ਸਾਰਾ ਰੇਨ ਵਾਲਾ ਟਰੈਕਟਰ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਇੰਜਨ ਗੇਅਰ ਦਾ?
ਓਕੇ ਬਾਈ।
ਓਕੇ ਆ।
ਹਾਂ।
ਤੇ ਮਾਡਲ ਕਿੰਨੇ ਆ ਗਿਆ?
9 ਬਾਈ।
ਤੇ ਰੇਟ?
ਦੇ ਦਾਂ 2,95,000 ਦਾ ਬਾਈ।
2,95,000 ਦਾ ਟਰੈਕਟਰ ਮਿੱਤਰੋ ਇਹ ਬਣੂਗਾ। ਟਰੈਕਟਰ ਚੈੱਕ ਕਰ ਸਕਦੇ। ਤੇ ਮੂਹਰੇ ਆ ਗਿਆ ਸੋਨਾਲੀਕਾ 50 ਦਾ RX, ਬਠਿੰਡਾ ਨੰਬਰ ਹੈ, ਖੁੱਲੇ ਪਲੇਟਫਾਰਮ 'ਚ ਹੈ, ਡਬਲ ਡਿਸਟ੍ਰੀਬਿਊਟਰ, ਨਗਦ ਕੈਸ਼।
50 ਦਾ Bathinda number ਆ। ਨਗਦ ਕੈਸ਼। ਨਗਦ ਕੈਸ਼। ਹੂੰ।
ਤੇ ਟਾਇਰਾਂ ਦੀ ਕੰਡੀਸ਼ਨ?
ਮਗਲੇ ਨਵੇਂ ਆ, ਮੂਹਰੇ ਨਾਲ ਦੀ ਆ।
ਹਾਂਜੀ, ਮੂਹਰਲੇ ਨਾਲ ਦੇ ਨੇ, ਮੰਨ ਲਓ ਵੀ ਪਏ ਨੇ 80-85 ਪੈਸੇ।
ਹੂੰ।
ਤੇ ਟਰੈਕਟਰ ਰੰਗ ਪੇਂਟ ਦਾ ਬਾਈ?
ਓਰੀਜਨਲ ਆ ਸਾਰਾ ਬਾਈ।
ਰੰਗ ਪੇਂਟ ਦਾ ਬਿਲਕੁਲ ਰੇਜ ਨਾਲ ਹੈ। ਤੇ ਟਰੈਕਟਰ ਚੈੱਕ ਕਰ ਸਕਦੇ ਹੋ, ਪ੍ਰੈਸ਼ਰ ਕਟਾਈ 'ਚ ਹੈ। ਤੇ ਮਾਡਲ ਇਹ ਆ ਗਿਆ ਸੀ 19।
19।
ਤੇ ਰੇਟ?
ਇਹਦਾ 4,60,000 ਦਾ।
4,60,000 ਰੁਪਏ ਦਾ ਟਰੈਕਟਰ ਬਣੂ ਮਿੱਤਰੋ। ਇਹ ਰੇਟ ਵੱਧਦਾ, 4,97,000, 60,000 ਦਾ ਬਣੂ ਡਿਸਕਾਊਂਟ ਕਰਕੇ, ਬਾਈ ਨੇ ਪਹਿਲਾਂ ਹੀ ਦੱਸਤਾ।
ਤਿੰਨ ਸਿਲੰਡਰ ਆ ਵੀ, 50 ਵਾਲਾ ਇਹ ਮੁੜ ਕੇ ਲਾ ਕੇ ਦੱਸਿਆ 52।
ਤਿੰਨ ਸਿਲੰਡਰ 50 ਵਾਲਾ, 52 HP, 52 HP ਚ। ਤੇ ਮੂਹਰੇ ਆ ਗਿਆ 5 ਸਟਾਰ 855 ਰਿਵਰਸ PTO।
ਫਿਰ ਲੱਖ 20 ਮੁੱਲ।
Tractor check ਕਰ ਸਕਦੇ ਹੋ ਤੁਸੀਂ। ਤੇ ਕਿਵੇਂ ਆ ਬਾਈ ਇੰਜਨ ਗੇਅਰ ਦਾ?
ਓਕੇ ਆ ਬਈ।
ਓਕੇ ਹੈ।
ਹਾਂ।
ਡਬਲ ਡਿਸਟ੍ਰੀਬਿਊਟਰ ਚ, ਸੈਂਟਰ ਗੇਅਰ, ਅਲੱਗ ਤੋਂ ਕਲੱਚ ਆ।
ਹਾਂ।
ਤੇ ਟਾਇਰਾਂ ਦੀ ਗੱਲ ਕਰੀਏ?
ਟਾਇਰ ਹੈਗਾ 90 ਪੈਸੇ ਬਈ।
90 ਪੈਸੇ ਟਾਇਰ ਨੇ, ਚੌਕੜਾ।
ਬਠਿੰਡਾ ਨੰਬਰ।
ਤੇ ਰੰਗ ਪੇਂਟ ਦਾ ਸਾਰਾ ਨਹੀਂ ਆ?
ਮਰਾਠਾ ਇੰਡੀਆ ਚ ਅੰਦਰੋਂ ਬਸ ਕੱਲੀ।
ਮਗਰਾਟਾਂ ਦੀ ਟੱਚਿੰਗ ਹੈਗੀ ਆ, ਬਾਕੀ ਸਾਰਾ ਰੀਜਨਲ ਹੈ ਬਾਈ।
ਮਰਾ ਅੰਦਰੋਂ ਅੰਦਰੋਂ ਵੀ।
ਤੇ ਉਹ ਵੀ ਅੰਦਰੋਂ ਮਾੜਾ ਮੋਟਾ ਦੇਗੀ ਚੁੱਲ੍ਹੇ 'ਚ ਆ ਗਿਆ। ਮਾਡਲ?
20 ਬਾਈ।
ਰੇਟ?
6.5 ਲੱਖ ਦੇ ਦਾਂਗੇ।
6.5 ਲੱਖ ਦਾ ਬਣੂ ਬਈ ਮਿੱਤਰੋ, ਮਾਨਤਾਨ ਹੋਰ ਹੋ ਜੂ।
ਮਾਨਤਾਨ ਹੋਰ ਕਰ ਦਾਂਗੇ।
6,75,000 ਡਿਮਾਂਡ ਹੈ। ਤੇ ਮੂਹਰੇ ਫੇਰ 855 ਆ ਗਿਆ FI ਤੇ ਰਿਵਰਸ PTO 4 star ਤੇ ਡਬਲ ਡਿਸਟ੍ਰੀਬਿਊਟਰ। ਟਾਇਰਾਂ ਦੀ ਕੰਡੀਸ਼ਨ ਬਈ?
75 ਕੁ ਪੈਸੇ ਲਾ ਲਓ ਬਾਈ।
75 ਕੁ ਪੈਸੇ ਟਾਇਰ ਪਏ ਨੇ। ਤੇ ਇੰਜਨ ਗੇਅਰ ਦਾ?
ਓਕੇ ਬਾਈ।
ਇੰਜਨ ਗੇਅਰ ਦਾ ਪੂਰਾ ਓਕੇ ਹੈ।
ਕ੍ਰੋਸ।
ਟਰੈਕਟਰ ਕ੍ਰਾਸ ਕਰ ਇੰਜਨ ਚ ਹੈ। ਤੇ ਟਰੈਕਟਰ ਚੈੱਕ ਕਰ ਸਕਦੇ ਹੋ। ਤੇ ਮਾਡਲ ਇਹ ਬਾਈ?
13 ਬਾਈ।
13 ਮਾਡਲ ਦਾ ਰੇਟ?
85,000, 4 ਲੱਖ।
4,85,000 ਡਿਮਾਂਡ ਹੈ ਮੌਕੇ ਤੇ।
4.5 ਲੱਖ ਦਾ ਦੇ ਦਾਂਗੇ ਨਾ।
4.5 ਲੱਖ ਦਾ ਟਰੈਕਟਰ ਮਿੱਤਰੋ ਬਣ ਜੂਗਾ। ਸੈਂਪਲ ਕੱਪੜੇ ਵਾਲੀ ਛਤਰੀ ਹੈ। ਤੇ ਮੂਹਰੇ ਆ ਗਿਆ ਸੋਨਾਲੀਕਾ 60 ਦਾ। ਟਰੈਕਟਰ ਚੈੱਕ ਕਰ ਸਕਦੇ ਹੋ, ਸਾਈਡ ਗੇਅਰ। ਤੇ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ?
70 ਕੁ ਪੈਸੇ ਬਾਈ।
70 ਕੁ ਪੈਸੇ ਟਾਇਰ ਪਏ ਨੇ, ਚੌਕੜਾ। ਇੰਜਨ ਗੇਅਰ ਦਾ ਕਿਵੇਂ ਆ?
ਓਕੇ ਆ ਬਾਈ ਆਪਾਂ।
ਇੰਜਨ ਗੇਅਰ ਦਾ ਬਿਲਕੁਲ ਓਕੇ ਆ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਮਾਡਲ ਇਹ?
4 ਬਾਈ।
4। ਤੇ ਰੇਟ ਇਹਦਾ?
2,85,000।
2,85,000 ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊ।
2.5 ਲੱਖ ਦਾ ਛੱਡ ਦਾਂਗੇ।
2.5 ਲੱਖ ਦਾ?
ਛੱਡ ਦਾਂਗੇ।
2.5 ਲੱਖ ਦਾ ਬਾਈ ਕਹਿੰਦਾ ਛੱਡ ਦਿਆਂਗੇ। ਤੇ ਬਾਈ ਜੀ, ਇਸ ਤੋਂ ਇਲਾਵਾ ਹੋਰ ਵੀ ਟਰੈਕਟਰ ਹੁੰਦੇ ਆਪਣੇ ਕੋਲ?
ਇੱਕ ਦੋ ਹੋਰ ਆ ਬਾਈ।
ਇੱਕ ਦੋ ਹੋਰ ਕਿਹੜੇ ਕਿਹੜੇ?
849।
855। ਤੇ ਹੋਰ?
ਹੋਰ ਨਹੀਂ ਬਾਈ।
ਹੋਰ ਨਹੀਂ ਕੋਈ। ਤੇ ਪਿੰਡ ਕਿਹੜਾ ਪੈ ਜਾਂਦਾ ਬਾਈ?
ਸੁੱਖਾ ਸਿੰਘ ਵਾਲਾ ਬਾਈ।
ਸੁੱਖਾ ਸਿੰਘ ਵਾਲਾ। ਸੁੱਖਾ ਸਿੰਘ ਵਾਲਾ ਪਿੰਡ ਹੈ। ਤੇ ਪਿੰਡ ਹੀ ਹੁੰਦੇ ਆ ਕਿ ਨਾ ਇੱਥੇ?
ਇੱਥੇ ਹੀ ਹੁੰਦੇ ਬਾਈ ਨੌਰੇ 'ਚ।
ਨੌਰੀ ਚ। ਤੇ ਮੋਬਾਈਲ ਨੰਬਰ ਕਿੰਨਾ ਬਾਈ?
94655 72440।
ਦੁਬਾਰੇ ਬੋਲ।
94655 72440।
ਇਹ ਬਾਈ ਦਾ ਮੋਬਾਈਲ ਨੰਬਰ ਹੈ, ਕਰਕੇ ਕੰਟੈਕਟ ਤੁਸੀਂ ਬਾਈ ਟਰੈਕਟਰ ਖਰੀਦ ਸਕਦੇ ਹੋ। ਬਿਲਕੁਲ ਸਾਰੇ ਟਰੈਕਟਰਾਂ ਦੀ ਬਾਈ ਦੀ ਫੁੱਲ ਗਾਰੰਟੀ ਹੈ। 2 ਘੰਟੇ ਬਾਹੋ, 3 ਘੰਟੇ ਬਾਹੋ, ਵਾਹ ਕੇ ਤਸੱਲੀ ਕਰਕੇ ਟਰੈਕਟਰ ਲਿਜਾ ਸਕਦੇ ਹੋ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ।